ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨ ਚੱਲਾਂ ਫਿਰ ਇੱਕ ਰਾਗੀ ਜਥੇ ਬਾਰੇ। ਬੀਬੀ ਪ੍ਰਭਲੀਨ ਕੌਰ ਅੱਜ ਕੱਲ੍ਹ ਵਿਵਾਦਾਂ ਦੇ ਘੇਰੇ ਵਿੱਚ ਘਿਰੀ ਹੋਈ ਹੈ।
ਦੇ ਵਿੱਚ ਮੱਥਾ ਟੇਕਣ ਚਾਹੁੰਦੀ ਸੀ, ਸੇਵਾਦਾਰਾਂ ਦੀ ਬਦਤਮੀਜ਼ੀਆਂ ਕਰਕੇ ਅੱਜ ਉਹ ਕੁੜੀ ਅਗਰ ਕਹਿੰਦੀ ਹੈ ਕਿ ਮੈਨੂੰ ਗੁਰੂ ਘਰ ਦੇ ਵਿੱਚ ਆਉਣ ਤੋਂ ਡਰ ਲੱਗਦਾ ਹੈ, ਤਾਂ ਇਸ ਤੋਂ ਵੱਡੀ ਸਿੱਖ ਧਰਮ ਦੇ ਵਾਸਤੇ ਸ਼ਰਮ ਦੀ ਕੋਈ ਗੱਲ ਨਹੀਂ। ਜਿੰਨੇ ਮਰਜ਼ੀ ਲੰਗਰ ਲਾ ਲਵੋ, ਜਿੰਨੇ ਮਰਜ਼ੀ ਤੁਸੀਂ ਲੰਗਰ ਵਰਤਾ ਲਵੋ, ਜੇ ਸਾਨੂੰ ਬੋਲਣ ਦੀ ਅਕਲ ਨਾ ਆਈ, ਦੂਜੇ ਧਰਮਾਂ ਦਾ ਸਤਿਕਾਰ ਕਰਨਾ ਨਹੀਂ ਆਇਆ, ਤਾਂ ਇਹ ਲੰਗਰ ਲਾਏ ਕਿਸੇ ਕੰਮ ਦੇ ਨਹੀਂ। ਸਾਧ ਸੰਗਤ ਜੀ, ਪਹਿਲਾਂ ਦਾ ਸਮਾਂ ਹੁੰਦਾ ਸੀ, ਇੱਕ ਟਰਬਨ ਗਾਏ ਨੂੰ ਵੇਖ ਕੇ ਕਿਸੇ ਵੀ ਧਰਮ ਦੀ ਕੁੜੀ ਹੁੰਦੀ ਸੀ, ਉਹ ਸੋਚਦੀ ਸੀ ਕਿ ਅਗਰ ਮੈਂ ਕਿਤੇ ਇਨਸਿਕਿਉਰ ਹੈਗੀ ਆ, ਤਾਂ ਇੱਕ ਅਗਰ ਇੱਕ ਵੀ ਸਰਦਾਰ ਖੜਾ ਜਿਹਨੇ ਪੱਗ ਬੰਨ੍ਹੀ, ਉਹ ਸਿੰਬਲ ਸੀਗਾ ਕਿ ਉਹ ਮੇਰੀ ਰੱਖਿਆ ਕਰੇਗਾ। ਪਰ ਅੱਜ ਦੀ ਡੇਟ ਦੇ ਵਿੱਚ ਅਗਰ ਕੋਈ ਕੁੜੀ ਕਿਸੇ ਸਰਦਾਰ ਨੂੰ ਖੜਾ ਵੇਖਦੀ ਹੈ, ਉਹ ਕਹਿੰਦੀ ਹੈ, ਇਹਨਾਂ ਤੋਂ ਦੂਰ ਰਹੋ, ਇਹਨਾਂ ਤੋਂ ਗੰਦਾ ਕੋਈ ਇਨਸਾਨ ਹੀ ਨਹੀਂ।
ਸਮਝ ਨਹੀਂ ਆਂਦਾ ਕਿ ਰਾਗੀ ਜਥੇ ਕੀਰਤਨ ਕਰਨ ਦੀ ਬਜਾਏ ਅੱਜ ਕੱਲ੍ਹ ਵਿਵਾਦਾਂ ਦੇ ਵਿੱਚ ਰਹਿਣਾ ਕਿਉਂ ਪਸੰਦ ਕਰ ਰਹੇ ਨੇ। ਮੈਨੂੰ ਲੱਗਦਾ ਸੋਸ਼ਲ ਮੀਡੀਆ ਦਾ ਪੂਰਾ ਫਾਇਦਾ ਚੁੱਕਣਾ ਚਾਹੁੰਦੇ ਨੇ। ਅਸਲ ਵਿੱਚ ਮੈਂ ਦੋ ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਭਾਈ ਸਤਵਿੰਦਰ ਸਿੰਘ ਬਾਰੇ। ਸਤਵਿੰਦਰ ਸਿੰਘ ਬਾਰੇ ਵੀਡੀਓ ਪਾਉਣ ਦੀ ਵਜ੍ਹਾ ਕੀ ਸੀ ਕਿ ਸਿਰਫ ਇੱਕੋ ਕਿ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਬਾਰੇ ਅਪਸ਼ਬਦ ਯੂਜ਼ ਕੀਤੇ, ਇਸਤੇਮਾਲ ਕੀਤੇ, ਚੱਲਦੇ ਹੋਏ ਕੀਰਤਨ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਜ਼ਾਕੀਆ ਮਜ਼ਾਕ ਬਣਾ ਕੇ ਸੰਗਤ ਦੇ ਵਿੱਚ ਹਾਸੋਹੀਣੀ ਕੀਤਾ। ਮੈਂ ਵਾਰ-ਵਾਰ ਇੱਕ ਗੱਲ ਕਰਦਾ ਕਿ ਸੰਗਤ ਜੀ, ਕੀਰਤਨ ਸਮਾਗਮ ਵਿੱਚ ਜਾਇਆ ਕਰੋ, ਕਥਾ ਦੇ ਵਿੱਚ ਜਾਇਆ ਕਰੋ, ਗੁਰੂ ਘਰਾਂ ਦੇ ਵਿੱਚ ਵੀ ਜ਼ਰੂਰ ਜਾਇਆ ਕਰੋ, ਮਗਰ ਉੱਥੇ ਜਾ ਕੇ ਤੁਸੀਂ ਗੁਰਬਾਣੀ ਨੂੰ ਸਰਵਣ ਕਰਨਾ, ਗੁਰਬਾਣੀ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਹੈ। ਮਗਰ ਹੁੰਦਾ ਕੀ ਪਿਆ? ਹਕੀਕਤ ਇਹ ਹੈ ਕਿ ਹੁੰਦਾ ਇਹ ਪਿਆ ਕਿ ਸੰਗਤ ਕੀਰਤਨ ਦੇ ਨਾਲ ਜੁੜਨ ਦੀ ਬਜਾਏ ਉਹ ਰਾਗੀ ਜੱਥਿਆਂ ਦੇ ਨਾਲ ਜੁੜਦੀ ਜਾ ਰਹੀ ਹੈ। ਜੇ ਕਿਸੇ ਰਾਗੀ ਜਥੇ ਦੇ ਬਾਰੇ ਕੋਈ ਵੀਡੀਓ ਵੀ ਪਾ ਦਿਓ ਤੇ ਉਹਨਾਂ ਦੇ ਪੰਜ ਸੱਤ ਸਪੋਰਟਰ ਜਿਹੜੇ ਕਿ ਸਿਰਫ ਇਹ ਮਹਿਸੂਸ ਕਰਦੇ ਨੇ ਕਿ ਸਾਡੇ ਫੇਵਰੇਟ ਰਾਗੀ ਬਾਰੇ ਪਿੰਕਾ ਜੀ ਨੇ ਵੀਡੀਓ ਕਿਉਂ ਪਾਤੀ, ਤੇ ਉਹ ਬੈਡ ਕਮੈਂਟ ਕਰਨੇ ਸ਼ੁਰੂ ਕਰ ਦਿੰਦੇ ਨੇ। ਉਹ ਇਹ ਭੁੱਲ ਜਾਂਦੇ ਨੇ ਕਿ ਪਿੰਕਾ ਜੀ ਦੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਪਿੰਕਾ ਜੀ ਦਾ ਕੋਈ ਲੈਣਾ ਦੇਣਾ ਨਹੀਂ ਹੈ।
ਕਿ ਪਿੰਕਾ ਜੀ ਨੇ ਉਹਦੇ ਵਿਰੋਧ ਵਿੱਚ ਵੀਡੀਓ ਪਾਈ। ਪਿੰਕਾ ਜੀ ਨੇ ਤਾਂ ਵੀਡੀਓ ਪਾਈ ਕਿਉਂਕਿ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਗੁਰੂ ਘਰ ਦੀ ਬੇਅਦਬੀ ਹੋਈ ਹੈ, ਸਿੱਖ ਕੌਮ ਦੀ ਬੇਅਦਬੀ ਹੋਈ ਹੈ। ਜੇ ਅਸੀਂ ਸਿੱਖ ਕੌਮ ਨੂੰ ਸਮਰਪਿਤ ਹਾਂ, ਜੇ ਅਸੀਂ ਉਸ ਗੁਰੂ ਨੂੰ ਸਮਰਪਿਤ ਹਾਂ, ਤੇ ਫਿਰ ਬੇਅਦਬੀ ਕਰਨੀ ਜਾਂ ਆਪਣੀ ਧਰਮ ਦਾ ਮਜ਼ਾਕ ਉਡਾਉਣਾ ਮੈਂ ਸਹਿਣ ਨਹੀਂ ਕਰਾਂਗਾ। ਮੈਂ ਉਹਦੇ ਖਿਲਾਫ ਵੀਡੀਓ ਜ਼ਰੂਰ ਪਾਵਾਂਗਾ। ਇਹ ਮੇਰੀ ਹਰ ਰਾਗੀ, ਹਰ ਗ੍ਰੰਥੀ ਦੇ ਕੋਲ ਵੀਡੀਓ ਪਹੁੰਚ ਜਾਣੀ ਚਾਹੀਦੀ ਹੈ। ਗੱਲ ਕਰ ਰਹੇ ਸੀ ਜੀ ਬੀਬੀ ਪ੍ਰਭਲੀਨ ਕੌਰ ਦੀ। ਪਿਛਲੇ ਦਿਨਾਂ ਤੋਂ ਕਾਫੀ ਕਾਫੀ ਦਿਨਾਂ ਤੋਂ ਵਿਵਾਦਾਂ ਵਿੱਚ ਘਿਰੀ ਹੋਈ ਹੈ। ਬੀਬੀ ਦੀ ਇੱਕ ਮੈਂ ਵੀਡੀਓ ਪਹਿਲਾਂ ਵੀ ਪਾਈ ਸੀ, ਜਿਹਦੇ ਵਿੱਚ ਮੈਂ ਬੀਬੀ ਜੀ ਨੂੰ ਆਗਾਹ ਕੀਤਾ ਸੀ ਕਿ ਬੀਬੀ ਜੀ, ਕਿ ਚੱਲਦੇ ਕੀਰਤਨ ਦੇ ਵਿੱਚ ਤੁਹਾਡਾ ਟੈਲੀਫੋਨ ਵੱਜੇ ਤੇ ਤੁਸੀਂ ਚੱਲਦੇ ਕੀਰਤਨ ਵਿੱਚ ਟੈਲੀਫੋਨ ਚੁੱਕ ਕੇ
ਸਾਧ ਸੰਗਤ ਜੀ, ਸਾਨੂੰ ਫੋਨ ਆ ਰਿਹਾ ਹੈ, ਬੁਕਿੰਗ ਬਿਜਨੌਰ ਉਨੱਤੀ ਤੇ ਤੀਹ ਜਨਵਰੀ। ਤੁਸੀਂ ਕਹੋ ਤੇ ਫੋਨ ਉਠਾ ਲਈਏ। ਕੀ ਕੀ ਕਹਿਣਾ ਚਾਹੁੰਦੇ ਨੇ? ਸ਼ਾਇਦ ਲਾਈਵ ਟੈਲੀਕਾਸਟ ਵੇਖ ਰਹੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਕਹੋ ਜੀ ਮੈਨੂੰ ਇੰਦੌਰ ਦੀ ਸੰਗਤ ਯਾਦ ਕਰ ਰਹੀ ਹੈ, ਫੋਨ ਆ ਗਿਆ, ਜੇ ਤੁਹਾਡੀ ਪਰਮਿਸ਼ਨ ਹੋਈ ਤਾਂ ਮੈਂ ਚੁੱਕ ਲਾਂ। ਬੜੇ ਅਫਸੋਸ ਦੀ ਗੱਲ ਏ ਕਿ ਪਹਿਲੀ ਗੱਲ ਤਾਂ ਚੱਲਦੇ ਕੀਰਤਨ ਵਿੱਚ ਤੁਹਾਨੂੰ ਫੋਨ ਚੱਕਣਾ ਹੀ ਨਹੀਂ ਚਾਹੀਦਾ। ਚਲੋ ਜੇ ਚੱਕ ਵੀ ਲਿਆ, ਸੰਗਤ ਨੇ ਤੁਹਾਨੂੰ ਕੁਝ ਨਹੀਂ ਕਿਹਾ, ਮੈਂ ਸਮਝ ਮੇਰਾ ਕੰਮ ਹੈ ਸਮਝਾਉਣਾ, ਤੇ ਜਿਹੜੀ ਬੈਠੀ ਸੰਗਤ ਕੀਰਤਨ ਸੁਣਦੀ ਏ ਉਹਨਾਂ ਦਾ ਫਰਜ਼ ਉਸ ਚੀਜ਼ ਦੇ ਉੱਤੇ ਫੋਲੋ ਕਰਨਾ। ਜੇ ਆਪਣੀ ਅੱਖੀ ਤੁਸੀਂ ਇਹ ਕੰਮ ਵੇਖਦੇ ਹੋ ਤੇ ਉਹ ਕੰਮ ਤੇ ਰੋਕ ਟੋਕ ਨਹੀਂ ਕਰਦੇ, ਇਸ ਦਾ ਮਤਲਬ ਤੁਸੀਂ ਗੁਰਬਾਣੀ ਨਾਲ ਨਹੀਂ ਜੁੜੇ, ਤੁਸੀਂ ਉਸ ਬੀਬੀ ਨਾਲ ਜੁੜ ਕੇ ਰਹਿ ਗਏ ਹੋ। ਨਵੀਂ ਵੀਡੀਓ ਆ ਰਹੀ ਹੈ ਬੀਬੀ ਦੀ, ਜਿਹੜੀ ਕਿ ਦੋ ਦਿਨ ਤੋਂ ਚੱਲ ਰਹੀ ਹੈ। ਗੁਰਦੁਆਰਾ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਦੇ ਬਾਰੇ ਬੀਬੀ ਜੀ ਨੇ ਬੋਲਿਆ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਬੀਬੀ ਜੀ ਕੀਰਤਨ ਬਹੁਤ ਵਧੀਆ ਕਰਦੇ ਨੇ, ਸੰਗਤ ਵੀ ਜੁੜਦੀ ਪਈ ਹੈ, ਮਗਰ ਸੰਗਤ ਆਪਣੇ ਨਾਲ ਜੁੜਨ ਦੀ ਬਜਾਏ ਸੰਗਤ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜੀ ਜਾਏ, ਉਹ ਜ਼ਿਆਦਾ ਵਧੀਆ ਹੋਏਗਾ। ਬੀਬੀ ਜੀ ਨੇ ਇੱਕ ਬਿਆਨ ਦਿੱਤੇ ਸੀ ਪਿੱਛੇ ਜੇ, ਜਿਹਦੇ ਵਿਵਾਦ ਕਰਕੇ ਇਹ ਵੀਡੀਓ ਦੋ ਦਿਨ ਤੋਂ ਘੁੰਮ ਰਹੀ ਹੈ। ਬਿਆਨ ਕੀ ਸੀ ਕਿ ਬੀਬੀ ਜੀ ਦੱਸਦੇ ਪਏ ਨੇ ਉਹਨਾਂ ਦੀ ਕੋਈ ਸਹੇਲੀ ਏ ਜਿਹੜੀ ਕਿ ਗੁਰਦੁਆਰਾ ਬੰਗਲਾ ਸਾਹਿਬ ਜਾਂਦੀ ਏ, ਉੱਥੇ ਦੇ ਸੇਵਾਦਾਰ ਵੱਲੋਂ ਕੋਈ ਬਦਤਮੀਜ਼ੀ ਕੀਤੀ ਜਾਂਦੀ ਏ ਤੇ ਬੀਬੀ ਆਪਣੀ ਪ੍ਰਭਲੀਨ ਕੌਰ ਸਹੇਲੀ ਨੂੰ ਆ ਕੇ ਕਹਿੰਦੀ ਹੈ ਵੀ ਮੈਂ ਗੁਰੂ ਘਰ ਦੇ ਵਿੱਚ ਨਹੀਂ ਜਾਇਆ ਕਰਨਾ, ਮੈਨੂੰ ਹੁਣ ਗੁਰੂ ਘਰ ਦੇ ਵਿੱਚ ਜਾ ਕੇ, ਗੁਰਦੁਆਰੇ ਸਾਹਿਬ ਜਾ ਕੇ ਡਰ ਲੱਗਣ ਲੱਗ ਗਿਆ। ਮਾਫ ਕਰਿਓ ਬੀਬੀ ਪ੍ਰਭਲੀਨ ਕੌਰ ਜੀ, ਤੁਸੀਂ ਆਪਣੀ ਸਹੇਲੀ ਨੂੰ ਸਮਝਾ ਦਿਓ ਕਿ ਅਗਰ ਇੱਕ ਸੇਵਾਦਾਰ ਨੇ ਬਦਤਮੀਜ਼ੀ ਕੀਤੀ ਏ, ਇਸ ਦਾ ਮਤਲਬ ਇਹ ਨਹੀਂ ਕਿ ਪੂਰਾ ਗੁਰੂ ਘਰ ਹੀ ਗਲਤ ਸਾਬਤ ਕਰ ਦਿੱਤਾ। ਜੇ ਇੱਕ ਸੇਵਾਦਾਰ ਨੇ ਗਲਤੀ ਕੀਤੀ ਹੈ ਤੇ ਇਹਦਾ ਮਤਲਬ ਇਹ ਨਹੀਂ ਪੂਰੀ ਸਿੱਖ ਕੌਮ ਹੀ, ਪੂਰੇ ਸਿੱਖ ਹੀ ਇਦਾਂ ਦੇ ਹੋ ਗਏ ਨੇ। ਨਹੀਂ, ਤੁਸੀਂ ਗਲਤ ਕਹਿ ਰਹੇ ਹੋ ਬੀਬੀ ਜੀ। ਜਿਹੜੀ ਬੀਬੀ ਤੁਹਾਨੂੰ ਆ ਕੇ ਇਹ ਗੱਲ ਕਹਿ ਰਹੀ ਏ ਕਿ ਵੀ ਮੈਨੂੰ ਗੁਰੂ ਘਰ ਦੇ ਵਿੱਚ ਜਾਣ ਤੋਂ ਡਰ ਲੱਗਦਾ, ਇਸ ਕਰਕੇ ਮੈਂ ਗੁਰਦੁਆਰੇ ਜਾਣਾ ਛੱਡਤਾ, ਬੀਬੀ ਜੀ ਲੋਕ ਕਲਿੱਪਿੰਗਾਂ ਬਣਾ ਬਣਾ ਕੇ ਪਾਉਂਦੇ ਪਏ ਨੇ। ਕਿਸ ਗੱਲ ਦੀਆਂ? ਮਾਂ ਪਿਓ ਬੱਚਿਆਂ ਨੂੰ ਸਿੱਖਿਆ ਦੇ ਰਹੇ ਨੇ, ਆਪਣੀਆਂ ਜਵਾਨ ਧੀਆਂ ਨੂੰ ਸਿੱਖਿਆ ਦੇ ਰਹੇ ਨੇ। ਪਿਛਲੇ ਦਿਨੀ ਕਲਕੱਤੇ ਵਿੱਚ ਡਾਕਟਰ ਦੇ ਨਾਲ ਜੋ ਦੁਸ਼ਕਰਮ ਕੀਤਾ ਗਿਆ ਬੇਰਹਿਮੀ ਦੇ ਨਾਲ, ਜਿਹਦਾ ਵਿਰੋਧ ਪੂਰੇ ਦੇਸ਼ ਵਿੱਚ ਕੀਤਾ ਗਿਆ, ਤੁਹਾਨੂੰ ਯਾਦ ਹੋਏਗਾ, ਕਈ ਮੇਰੇ ਵੀਰਾਂ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਜਦੋਂ ਇਹ ਕਾਂਡ ਹੋਇਆ ਤੇ ਉੱਥੇ ਦੀਆਂ ਮਾਵਾਂ ਇੰਨੀਆਂ ਡਰ ਗਈਆਂ, ਮਾਵਾਂ ਆਪਣੀਆਂ ਜਵਾਨ ਧੀਆਂ ਨੂੰ ਲੈ ਕੇ, ਕਿ ਵੀ ਅਗਰ ਇੱਕ ਡਾਕਟਰ ਨਾਲ ਹੋ ਸਕਦਾ ਤੇ ਆਂਦੀਆਂ ਜਾਂਦੀਆਂ ਜੋਬ ਕਰਨ ਵਾਲੀਆਂ ਨਾਲ ਵੀ ਬੜਾ ਕੁਝ ਹੋ ਸਕਦਾ ਹੈ। ਉਸ ਵਕਤ ਉਹ ਮਾਵਾਂ ਨੇ ਇਕੱਠੇ ਹੋ ਕੇ ਪਤਾ ਕੀ ਕਿਹਾ ਸੀ? ਉਹ ਮਾਵਾਂ ਨੇ ਇਕੱਠੇ ਹੋ ਕੇ ਕਿਹਾ ਸੀ ਕਿ ਵੀ ਬੇਟੀਆਂ, ਮਾਵਾਂ ਨੇ ਇਕੱਠੇ ਹੋ ਕੇ ਕਿਹਾ ਸੀ ਵੀ ਧੀਓ, ਤੁਹਾਨੂੰ ਡਰਨ ਦੀ ਲੋੜ ਨਹੀਂ, ਜੇ ਰਾਤ ਨੂੰ ਨੇਰ ਸਵੇਰੇ ਕਿਤੇ ਵੀ ਤੁਹਾਨੂੰ ਜੋਬ ਤੋਂ ਆਉਂਦੇ ਵਕਤ ਦੇਰ ਹੋ ਜੇ ਨਾ, ਤੇ ਕਿਸੇ ਦੀ ਟੈਕਸੀ 'ਚ ਨਾ ਬਹਿਣਾ। ਜਿਹੜੀ ਟੈਕਸੀ ਆਟੋ ਦੇ ਵਿੱਚ ਤੁਹਾਨੂੰ ਪੱਗ ਬੰਨਿਆ ਕੋਈ ਸਿੱਖ ਨਜ਼ਰ ਆ ਜੇ ਨਾ, ਉਸ ਟੈਕਸੀ ਦੇ ਵਿੱਚ ਬਹਿ ਜਿਓ, ਉਸ ਆਟੋ ਦੇ ਵਿੱਚ ਬਹਿ ਜਿਓ ਤੇ ਤੁਹਾਨੂੰ ਕੋਈ ਆਂਚ ਵੀ ਨਹੀਂ ਆਏਗੀ। ਜੇ ਤੁਹਾਨੂੰ ਰੋਡ ਦੇ ਉੱਤੇ ਚੱਲਦੇ ਹੋਏ ਡਰ ਲੱਗੇ ਤੇ ਕਿਸੇ ਇਹੋ ਜਿਹੇ ਸਿੱਖ ਦੇ ਕੋਲ ਚਲੇ ਜਾਇਓ ਜਿਹਨੇ ਸਿੱਖ ਦੀ ਜਿਹੜੇ ਸਿੱਖ ਨੇ ਪੱਗ ਬੰਨੀ ਹੋਵੇ, ਅੰਮ੍ਰਿਤਧਾਰੀ ਹੋਵੇ, ਉਹ ਗੁਰੂ ਦਾ ਖਾਲਸਾ ਹੋਏਗਾ। ਤੇਰੇ ਉੱਤੇ ਕੋਈ ਅੱਖ ਚੱਕ ਕੇ ਨਹੀਂ ਵੇਖ ਸਕਦਾ ਜਦ ਤੱਕ ਤੇਰੇ ਨਾਲ ਉਸ ਖਾਲਸਾ ਖੜਾ ਰਹੇਗਾ। ਇੱਕ ਤਰਫ ਤੇ ਦੂਸਰੇ ਧਰਮ ਦੇ ਲੋਕ ਸਿੱਖੀ ਦੇ ਉੱਤੇ ਇੰਨਾ ਵਿਸ਼ਵਾਸ ਕਰਦੇ ਨੇ, ਸਿੱਖ ਦੀ ਪੱਗ ਦੇ ਉੱਤੇ ਇੰਨਾ ਵਿਸ਼ਵਾਸ ਕਰਦੇ ਨੇ, ਸਿੱਖ ਧਰਮ ਦੇ ਉੱਤੇ ਇੰਨਾ ਵਿਸ਼ਵਾਸ ਕਰਦੇ ਨੇ ਕਿ ਅਗਰ ਰਾਤ ਨੂੰ ਹਨੇਰੇ ਪਏ ਵੀ ਕਿਸੇ ਨੂੰ ਕੋਈ ਡਰ ਲੱਗੇ ਤੇ ਉਹ ਸਿੱਖ ਦਾ ਸਹਾਰਾ ਸਮਝ ਕੇ ਸਿੱਖ ਦੇ ਨਾਲ ਉਹ ਧੀ ਭੈਣ ਖੜੀ ਹੋ ਜੇ ਤੇ ਉਹ ਬਿਲਕੁਲ ਸੇਫ ਹੁੰਦੀ ਹੈ। ਤੇ ਤੁਸੀਂ ਆਪਣੇ ਚੱਲਦੇ ਕੀਰਤਨ ਦੇ ਵਿੱਚ ਆਪਣੀ ਸਹੇਲੀ ਦੀ ਸ਼ਲਾਘਾ ਕਰਦੇ ਪਏ ਹੋ ਕਿਸ ਗੱਲ ਦੀ? ਬਲਕਿ ਤੁਹਾਨੂੰ ਆਪਣੀ ਸਹੇਲੀ ਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਵੀ ਵੀ ਭੈਣ ਨੂੰ ਡਰ ਨਾ, ਉਹ ਗੁਰੂ ਘਰ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਸਥਾਨ, ਉੱਥੇ ਡਰਨ ਦੀ ਲੋੜ ਨਹੀਂ ਹੈ। ਜੇ ਸੇਵਾਦਾਰ ਨੇ ਬਦਤਮੀਜ਼ੀ ਕੀਤੀ ਹੈ ਤੇ ਚੱਲ ਮੈਂ ਤੇਰੇ ਨਾਲ ਚੱਲਦੀ ਆ, ਉਸ ਗੁਰੂ ਘਰ ਦੇ ਮੈਨੇਜਰ ਨੂੰ ਜਾਂ ਉੱਥੇ ਦੇ ਚੇਅਰਮੈਨ ਨੂੰ ਜਾ ਕੇ ਮੈਂ ਫੜਦੀ ਆ ਤੇ ਉਹਨਾਂ ਨੂੰ ਸਮਝਾਉਂਦੀ ਆ ਕਿ ਆਪਣੇ ਸੇਵਾਦਾਰਾਂ ਨੂੰ ਥੋੜੀ ਜਿਹੀ ਤਮੀਜ਼ ਸਿਖਾ ਦਿਓ ਤਾਂ ਕਿ ਆਈ ਹੋਈ ਸੰਗਤ ਨਾਲ ਬਦਤਮੀਜ਼ੀ ਨਾ ਕਰੇ। ਤੁਸੀਂ ਤੇ ਚੱਲਦੇ ਹੋਏ ਕੀਰਤਨ 'ਚ ਆਪਣਾ ਲਾਈਵ ਚਲਾਉਂਦੇ ਹੋਏ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ, ਜਿਹੜੇ ਦੂਸਰੇ ਧਰਮ ਦੇ ਵੀ ਲੋਕ ਤੁਹਾਡਾ ਕੀਰਤਨ ਅਗਰ ਸੁਣਦੇ ਨੇ, ਤੁਸੀਂ ਤੇ ਦਹਿਸ਼ਤ ਦਾ ਮਾਹੌਲ ਬਣਾਤਾ ਕਿ ਗੁਰੂ ਘਰ ਦੇ ਵਿੱਚ ਸੇਵਾਦਾਰ ਇੰਨੇ ਜ਼ਿਆਦਾ ਬਦਤਮੀਜ਼ ਹੋ ਗਏ ਨੇ। ਮੈਂ ਹੱਥ ਬੰਨ ਕੇ ਬੇਨਤੀ ਕਰਦਾ ਬੀਬੀ ਜੀ, ਕੀਰਤਨ ਕਰੋ, ਕੀਰਤਨ ਵਿੱਚ ਧਿਆਨ ਦਿਓ, ਸੰਗਤ ਨੂੰ ਗੁਰਬਾਣੀ ਨਾਲ ਜੋੜੋ ਤੇ ਇਹੋ ਜਿਹੀਆਂ ਕਹਾਣੀਆਂ ਪੜ੍ਹਨੀਆਂ ਬੰਦ ਕਰੋ। ਇਹ ਹੱਥ ਬੰਨ ਕੇ ਬੇਨਤੀ ਜੇ। ਪਿਛਲੇ ਕਈ ਦਿਨਾਂ ਤੋਂ ਮੇਰੇ ਵੀਰਾਂ ਨੇ ਮੈਨੂੰ ਇਹ ਗੱਲ ਕਹੀ ਪ੍ਰਭਲੀਨ ਕੌਰ ਬਾਰੇ ਵੀਡੀਓ ਪਾਓ, ਮੈਂ ਛੱਡ ਦਿੰਦਾ ਸੀ ਕਿ ਚਲੋ ਇੱਕ ਭੈਣ ਹੈਗੀ, ਆਪਣੀ ਬੀਬੀ ਭੈਣ ਹੈ, ਸਹੀ ਰਸਤੇ ਲੱਗੀ, ਉਹਦਾ ਮਨ ਨਾ ਦੁਖੇ। ਮੈਂ ਹੱਥ ਬੰਨ੍ਹ ਕੇ ਜੋਦੜੀ ਕਰਦਾ ਤੇ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬਹੁਤ ਵਧੀਆ ਕੀਰਤਨ ਕਰਦੇ ਹੋ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਇਹ ਵਿਵਾਦਾਂ ਵਿੱਚ ਨਾ ਪਓ, ਆਪਣਾ ਕੀਰਤਨ ਕਰੀ ਜਾਓ ਤੇ ਇਹ ਇੱਕ ਇਹੋ ਜਿਹੀਆਂ ਇੱਧਰ ਉੱਧਰ ਦੀਆਂ ਕਹਾਣੀਆਂ ਸਟੇਜ ਤੋਂ ਪੜ੍ਹਨੀਆਂ ਬੰਦ ਕਰੋ। ਆਪਣੇ ਕੀਰਤਨ ਵਿੱਚ ਥੋੜ੍ਹਾ ਜਿਹਾ ਸੁਧਾਰ ਕਰੋ ਤਾਂ ਕਿ ਗੁਰੂ ਸਾਹਿਬ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ੇ ਤੇ ਇਹ ਕਹਾਣੀਆਂ ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।